ਕੀਰਤੀ, ਜਿਹੜਾ ਉਹ ਇੱਕੀ ਪੈਂਤੀ ਮੋਟਰਸਾਈਕਲ ਆਪਾਂ ਵੇਚਿਆ ਸੀ ਨਾ ਛੇ ਮਹੀਨੇ, ਉਹ ਬੰਦੇ ਨੇ ਨਾ ਤਾਂ ਕੋਈ ਕਿਸ਼ਤ ਭਰੀ ਆ ਤੇ ਨਾ ਕੋਈ ਲੈਣਾ ਨਾ ਦੇਣਾ, ਨਾ ਉਹ ਬੰਦਾ ਫੋਨ ਚੱਕਦਾ।
ਹਾਂ ਬਾਈ। ਹਾਂ ਬਾਈ। ਕਿਸ਼ਤ ਨਹੀਂ ਭਰੀ?
ਕਿਸ਼ਤ ਨਹੀਂ ਉਹ ਬੰਦੇ ਨੇ ਭਰੀ, ਠੀਕ ਆ? ਕਹਿਣਾ ਤਾਂ ਮੈਂ ਉਹਨੂੰ ਦੋ ਤਿੰਨ ਵਾਰੀ ਫੋਨ ਕਰਦਾ, ਤੇਰੇ ਸਾਹਮਣੇ ਵੀ ਦੇਖ ਲਈ, ਤੂੰ ਕਹੂੰਗਾ ਵੀ ਯਾਰ ਵੱਡਾ ਬਾਈ ਇੱਦਾਂ ਕਰਦਾ ਆ। ਫੇਰ ਕੱਟਤਾ ਉਹਨੇ। ਆ ਦੇਖ ਲੈ, ਫੇਰ ਕੱਟਤਾ ਉਹਨੇ ਫੋਨ ਬੰਦੇ ਨੇ, ਕੱਟੀ ਜਾਂਦਾ।
ਫੋਨ ਤੇ ਚੱਕਣਾ ਚਾਹੀਦਾ ਯਾਰ।
ਹਾਂ, ਉਹ ਤੇਰਾ ਯਾਰ ਆ ਜਿਹੜਾ ਉਹ ਦੋਨ ਰਵਿੰਦਰ, ਉਹਨੂੰ ਨਾ ਆਪਾਂ ਫੋਨ ਕਰਕੇ ਸੱਦੀਏ ਤਾਂ ਆਪਣਾ ਮਸਲਾ ਹੱਲ ਉਹ ਸਹੀ ਕਰੇ।
ਹਾਂ। ਹਾਂ, ਕਰਕੇ ਦੇਖੋ ਬਾਈ ਉਹਨੂੰ।
ਉਹਨੂੰ ਫੋਨ ਕਰਦਾ।
ਉਹਨੂੰ ਕਰਦੇ।
ਹੈਲੋ ਰਵਿੰਦਰ, ਕੀ ਹਾਲ ਆ ਬਾਈ? ਯਾਰ ਬਾਈ ਇੱਕ ਵਾਰੀ ਆਫਿਸ ਚ ਆ ਯਾਰ ਬਾਈ ਯਾਰ। ਹਾਂ ਹਾਂ, ਤੇਰੀ ਜ਼ਰੂਰੀ ਸਾਨੂੰ ਕੰਮ ਆ ਬਾਈ ਯਾਰ। ਹਾਂ ਹਾਂ, ਆ ਜਾ ਆ ਜਾ। ਚਲੋ ਅੱਛਾ, ਆ ਗਏ ਵੀਰੇ?
ਹੋਰ ਵੱਡੇ ਭਰਾ। ਹੋਰ ਬਾਈ।
ਵਧੀਆ ਜੀ ਵਧੀਆ, ਬੈਠੋ ਜੀ ਬੈਠੋ।
ਹੋਰ ਬਾਈ ਵਧੀਆ।
ਯਾਰ ਰਵਿੰਦਰ, ਆਹ ਦੇਖ ਇੱਕੀ ਪੈਂਤੀ ਦੀ ਆਪਣੇ ਦੀ ਕਾਪੀ ਆ ਤੇ ਆ ਦੇਖ ਹੈ ਮੋਟਰਸਾਈਕਲ।
ਹਾਂ ਹਾਂ। ਅੱਛਾ, ਕਿਸ਼ਤਾਂ ਨਹੀਂ ਭਰੀਆਂ ਮੈਨੂੰ ਲੱਗਦਾ ਇਹ ਚ।
ਹਾਂ, ਉਹਨੇ ਇੱਕ ਵੀ ਨਹੀਂ ਭਰੀ ਗਈ। ਤੇ ਆਹ ਬੰਦੇ ਦਾ ਨੰਬਰ ਤੈਨੂੰ ਦੇਣਾ ਫੋਨ ਤੁਹਾਡਾ ਮੈਂ, ਤੁਸੀਂ ਉਹ ਬੰਦੇ ਕੋਲੇ ਜਾ ਕੇ ਨਾ ਤੇ ਤੁਸੀਂ ਆਹ ਮਸਲਾ ਹੱਲ ਕਰੋ।
ਅੱਛਾ। ਹਾਂ ਹਾਂ।
ਤੇ ਆਹ ਹੋ ਗਿਆ ਤੇ ਇਦਾਂ ਕਰੋ, ਤੁਸੀਂ ਹੁਣੇ ਜਾਓ, ਹੁਣੇ ਨਿਕਲੋ, ਬੰਦਾ ਘਰੇ ਮਿਲ ਜੂਗਾ, ਤੁਸੀਂ ਜਾਓ, ਠੀਕ ਆ?
ਹਾਂ। ਉਹੀ ਜਾ
ਲੈ ਵੀ ਮਿੱਤਰਾ, ਆਪਣਾ ਕੰਮ ਇਹ ਕਰੂਗਾ ਹੀ ਹੁਣ, ਆਪਣੇ ਕਾਬੂ ਨਹੀਂ ਆਇਆ ਸੀ ਬੰਦਾ, ਠੀਕ ਆ? ਹੁਣ ਇਹ ਕਾਬੂ ਕਰੂਗਾ।
ਠੀਕ ਹੈ ਬਾਈ।
ਚੱਲ ਠੀਕ ਆ।
ਚਲੋ।
ਕੀ ਦੇ ਕੀ ਦੇਖਦਾ ਬਾਈ?
ਆ ਮੋਟਰਸਾਈਕਲ ਤਾਂ ਮੇਰਾ ਓਏ। ਮੋਟਰਸਾਈਕਲ ਮੇਰਾ ਬਈ, ਆ ਦੇਖ, ਛੇ ਮਹੀਨੇ ਹੋ ਗਿਆ ਚੋਰੀ ਹੋਏ ਯਾਰ, ਇਹ ਕਾਗਜ਼ ਸਾਰੇ।
ਮੇਰਾ ਚੋਰੀ, ਮੇਰੀ ਗੱਲ ਸੁਣ ਬਾਈ, ਮੈਂ ਲਿੱਤਾ ਡੀਲਰ ਤੋਂ, ਠੀਕ ਹੈ ਨਾ ਬਾਈ?
ਅੱਛਾ, ਤੇ ਡੀਲਰ ਨਾਲ ਮਲ- ਮਲਵਾ ਬਈ।
ਚੱਲ ਫਿਰ ਡੀਲਰ ਨਾਲ ਮਿਲ ਲੈਨੇ ਆਪਾਂ, ਕੋਈ ਗੱਲ ਨਹੀਂ।
ਹਾਂ, ਕੋਈ ਨਹੀਂ, ਮਲ ਮਲ
ਮੇਰਾ ਯਾਰ ਜਦੋਂ ਤੂੰ ਹੈ ਐਵੇਂ।
ਰੋਲਾ ਪਾਇਆ ਹੁਣ ਓਏ। ਹਾਂ, ਕੀ ਰੋਲਾ? ਪਰ ਤੈਨੂੰ ਮਹੀਨੇ ਦੀ ਤਨਖਾਹ ਤਾਂ ਲਈ ਦਿੰਦਾ ਮੈਂ, ਤਾਂ ਤੇਰੀਆਂ ਮਹੀਨੇ ਦੀ ਕਿਸ਼ਤਾਂ ਭਰਦੇ ਸੀ।
ਉਹ ਨਹੀਂ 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 ਸਰਦਾਰ ਜੀ, ਇਹ ਗੱਲ ਨਹੀਂ। ਇਹ ਕਹਿੰਦਾ ਮੋਟਰਸਾਈਕਲ ਮੇਰਾ, ਪਰ ਮੈਂ ਤਾਂ ਡੀਲਰ ਤੋਂ ਖਰੀਦਿਆ ਜੀ, ਮੈਂ ਤਾਂ ਪੈਸੇ ਦਿੱਤੇ ਹੋਏ ਆ ਇਸ ਮੋਟਰਸਾਈਕਲ ਦੇ।
ਬਾਈ, ਮੇਰਾ ਛੇ ਮਹੀਨੇ ਹੋ ਗਿਆ ਮੋਟਰਸਾਈਕਲ ਚੋਰੀ ਹੋਏ।
ਬਾਈ ਡੀਲਰ, ਬਾਈ ਡੀਲਰ ਨਾਲ ਜਾ ਕੇ ਗੱਲ ਕਰੋ।
ਠੀਕ ਆ ਬਾਈ, ਡੀਲਰ ਨਾਲ ਹੀ ਮਿਲਵਾ।
ਕੋਈ ਨਹੀਂ ਬਾਈ, ਡੀਲਰ ਨਾਲ ਕਰ ਲੈਂਦੇ ਹਾਂ ਨਾ ਸਰਦਾਰ ਜੀ ਆਪਾਂ, ਕੋਈ ਗੱਲ ਨਹੀਂ।
ਉਰੇ ਮੇਰੇ ਘਰ ਮੂਹਰੇ ਰੋਲਾ ਨਹੀਂ ਕਰਨਾ।
ਠੀਕ ਆ, ਨਹੀਂ ਕਰਦੇ ਜੀ।
ਆਲਾ ਬਾਬੇ ਕਾਪੀ ਆ ਲਿਆ ਬੰਦਾ, ਠੀਕ ਆ, ਬੰਦਾ ਲਿਆਂਦਾ ਤੇਰਾ।
ਹੋਰ ਬਾਈ ਕੀ ਹਾਲ ਆ? ਪਛਾਣਿਆ? ਤੇਰੇ ਨਾਲ ਹੱਥ ਮਿਲਾਉਣ ਨੂੰ ਜੀਤ ਨਹੀਂ ਕਰਦਾ।
ਨਾ ਬਾਈ। ਅੱਛਾ ਬਾਈ।
ਛੇ ਮਹੀਨੇ ਹੋ ਗਏ ਤੂੰ ਕਿਸ਼ਤਾਂ ਨਹੀਂ ਭਰੀਆਂ। ਇਹ ਸਾਡਾ ਹੀ ਬੰਦਾ ਜਿਹੜਾ ਤੇਰੇ ਕੋਲ ਭੇਜਿਆ ਸੀਗਾ, ਠੀਕ ਆ?
ਅੱਛਾ ਜੀ।
ਤੂੰ ਨਾ ਮੋਟਰਸਾਈਕਲ ਦਿੰਦਾ ਸੀ ਬੰਦਿਆਂ ਨੂੰ ਜਦੋਂ ਹੀ ਆਉਂਦੇ ਸੀਗੇ, ਅੱਜ ਮੋਟਰਸਾਈਕਲ ਵੀ ਆ ਗਿਆ, ਤੂੰ ਵੀ ਆ ਗਿਆ, ਠੀਕ ਆ?
ਫੋਨ ਨਹੀਂ ਚੱਕੇ ਨਾਲੇ ਬੰਦੇ ਨੇ।
ਫੋਨ ਨਹੀਂ ਚੱਕਦਾ, ਤੂੰ ਕਿਸ਼ਤਾਂ ਨਹੀਂ ਭਰੀਆਂ ਸਾਡੀਆਂ ਇੱਕ ਵੀ। ਤੈਨੂੰ ਅਸੀਂ, ਹਾਂ, ਤੈਨੂੰ ਅਸੀਂ ਫੁੱਦੂ ਨੰਬਰ ਲੱਗਦੇ ਆ?
ਬਲੌਕ ਲਿਸਟ ਚ।
ਉਹ ਨਹੀਂ ਨਹੀਂ ਬਾਈ, ਕੋਈ ਗ੍ਰਹਿ ਹਸਤੀ ਘਰ ਦੀ ਇਦਾਂ ਦੀ ਹੋ ਗਈ ਸੀ ਬਸ।
ਤੇਰੇ ਹੱਥੇ ਨਹੀਂ, ਤੈਨੂੰ ਅਸੀਂ ਫੁੱਦੂ ਲੱਗਦੇ ਆ, ਤੂੰ ਸਾਡੇ ਨਾਲ ਫੁੱਦੂ ਕੀਤਾ। ਜਾ ਤੂੰ ਜਾ ਹੁਣ, ਜੋ ਜੋ ਕਰਨਾ ਜਾ, ਬਸ ਜਾ। ਉਹਨੀ ਵੇਲੇ ਦਾ ਮੋਟਰਸਾਈਕਲ ਖੜਾ ਸਾਡਾ ਮੋਟਰਸਾਈਕਲ ਤੇ, ਜਾ।
ਉਹ ਐ ਨਹੀਂ ਬਾਈ ਯਾਰ, ਕਮਾਲ ਹੋ ਗਈ।
ਯਾਰ ਬੰਦਾ ਯਾਰ ਫੋਨ ਤੇ ਚੱਕ ਸਕਦਾ ਯਾਰ।
ਚੱਲ ਨਹੀਂ ਤਾਂ ਬੁਲਾਈਏ ਪੁਲਿਸ ਨੂੰ ਫਿਰ।
ਕੋਈ ਨਹੀਂ ਬਾਈ ਯਾਰ, ਮੈਂ ਭਰ ਦੂੰਗਾ ਮੋਟਰਸਾਈਕਲ, ਛੱਡ ਦੋ ਯਾਰ ਕਿਸ਼ਤਾਂ।
ਚੱਲ ਭੱਜ, ਨਹੀਂ ਮੈਂ ਪੁਲਿਸ ਨੂੰ ਬੁਲਾ ਲਊਂਗਾ।
ਠੀਕ ਹੈ ਬਾਈ, ਕੋਈ ਕੋਈ ਗੱਲ।
ਤੇਰਾ ਮੋਟਰਸਾਈਕਲ ਕਿੱਥੇ ਆ?
ਉਹ ਯਾਰ ਸਰਦਾਰ ਜੀ, ਉਹ ਲੈ ਗਏ ਚੱਕ ਕੇ ਕਿਸ਼ਤਾਂ ਵਾਲੇ।
ਤੈਨੂੰ ਜਦੋਂ ਮੈਂ ਮਹੀਨੇ ਦੀ ਤਨਖਾਹ ਸਹੀ ਟਾਈਮ ਤੇ ਦਿੰਦਾ ਸੀ, ਜਦੋਂ ਤੂੰ ਸਹੀ ਕਿਸ਼ਤਾਂ ਭਰਦਾ ਸੀ, ਤੂੰ ਐਂ ਬੇਈਮਾਨੀ ਕਰ ਗਿਆ ਹੁਣ।
ਉਹ ਬੇਈਮਾਨੀ ਨਹੀਂ ਜੀ, ਮੈਂ ਬਸ ਥੋੜ੍ਹਾ ਨਾ ਕਿਤੇ ਉਹ ਸੀ।
ਨਾ ਬਈ, ਹੁਣ ਮੈਂ ਤੈਨੂੰ ਨਹੀਂ ਰੱਖਣਾ ਕੰਮ ਤੇ।
ਨਹੀਂ ਭਰੀਆਂ ਗਈਆਂ ਕਿਸ਼ਤਾਂ। ਉਹ ਕੀ ਹੋ ਗਿਆ ਜੀ, ਰੱਖ ਲਓ ਜੀ, ਗਰੀਬ ਬੰਦਾ ਜੀ ਮੈਂ।
ਨਾ ਬਈ, ਨਾ ਬਈ, ਬੇਈਮਾਨੀ ਨਹੀਂ ਬਈ ਰੱਖਦੇ ਆਪਾਂ।
ਕੋਈ ਗੱਲ ਨਹੀਂ ਜੀ, ਮੈਂ ਭਰ ਦਿਆ ਕਰੂੰਗਾ ਕਿਸ਼ਤਾਂ ਵੀ ਟਾਈਮ 'ਤੇ, ਮੇਰੀ ਗਲਤੀ ਆ, ਮੈਂ ਮੰਨਦਾ ਜੀ।
ਨਾ ਬਈ, ਮੈਂ ਬੇਈਮਾਨਾਂ ਨੂੰ ਨਹੀਂ ਰੱਖਦਾ ਬਈ। ਮੈਂ ਨਹੀਂ ਰੱਖਦਾ ਜੀ ਬਈ ਤੁਹਾਡੇ ਵਰਗੇ ਨੂੰ।
ਉਹ ਨਹੀਂ ਨਹੀਂ ਬਾਈ ਯਾਰ।
ਸਹੀ ਸੀ।
ਸਤਿ ਸ੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਦਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਵੀ ਕਿਸੇ ਨਾਲ ਬੇਈਮਾਨਾ ਨਾ ਕਰੋ। ਜੇ ਆਪਾਂ ਫਾਈਨੈਂਸ ਤੇ ਕਿਸੇ ਤੋਂ ਵੀ ਕੋਈ ਚੀਜ਼ ਲੈ ਕੇ ਆਉਂਦੇ, ਵਹੀਕਲ ਲੈ ਕੇ ਆਉਂਦੇ ਆ, ਬਰਾਬਰ ਕਿਸ਼ਤਾਂ ਭਰਿਆ ਕਰੋ। ਜਿੱਦਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ, ਇੱਕ ਬੰਦੇ ਨੇ ਕਿਸ਼ਤਾਂ ਨਹੀਂ ਭਰੀਆਂ, ਡੀਲਰ ਤੋਂ ਮੋਟਰਸਾਈਕਲ ਲੈ ਲਿਆ, ਫਿਰ ਬਾਅਦ ਚ ਡੀਲਰ ਮੋਟਰਸਾਈਕਲ ਲੈ ਗਿਆ, ਉਹ ਬੰਦਾ ਨੌਕਰੀ ਤੋਂ ਵੀ ਚਲ ਗਿਆ, ਕਿਉਂਕਿ ਉਹ ਮਾਲਕ ਨੇ ਵੀ ਬੇਈਮਾਨ ਨੂੰ ਨਹੀਂ ਰੱਖਿਆ। ਇਸ ਕਰਕੇ ਇਮਾਨਦਾਰੀ ਦਾ ਕੰਮ ਕਰਿਆ ਕਰੋ। ਸਤਿ ਸ੍ਰੀ ਅਕਾਲ। ਸਾਡੀ ਵੀਡੀਓ ਨੂੰ ਕਰੋ ਸਬਸਕ੍ਰਾਈਬ, ਸ਼ੇਅਰ।